ਤੋਕੜ ਗੱਬਣ ਚੈੱਕ ਕਰ ਲਓ।
ਸਵਾ ਕੇ ਬੰਦਾ 1.5 ਲੱਖ ਦੀ ਕਿਵੇਂ ਮਰਜ਼ੀ ਵੇਚ ਦੇ ਇਹਨੂੰ।
ਨਾ ਯਾਰ ਨਾ ਵੀ ਕੱਦ ਕਾਠ ਵੀ ਠੀਕ ਹੈ ਝੋਟੀ ਦਾ। 5.5 ਮਹੀਨੇ ਦੀ ਆ ਗਈ ਜਿਹੜੀ ਤੀਜੇ ਸੂਏ ਵਾਸਤੇ 5.5 ਮਹੀਨੇ ਦੀ।
4.5 ਦੀ
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬਬਲ ਕੋਲੇ ਪਹੁੰਚੇ ਹੋਏ ਆਂਗੇ। ਪਿੰਡ ਆ ਗਿਆ ਇਹ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਨਾ ਅੱਜ ਆਪਾਂ ਤੁਹਾਨੂੰ ਤਿੰਨ ਮੱਝਾਂ ਦੀ ਜਾਣਕਾਰੀ ਲੈ ਲਾਂਗੇ। ਤਿੰਨੇ ਦੀਆਂ ਤਿੰਨੇ ਜਿਹੜੀਆਂ ਹੈਗੀਆਂ ਨਾ ਤੋਕੜਾਂ ਗੱਬਣਾ ਆ ਗਈਆਂ ਮੱਝਾਂ ਹੈਗੀਆਂ ਮਿੱਤਰੋ, ਸੋਹਣੀਆਂ ਸੁਨੱਖੀਆਂ। ਜਿਹੜੀ ਆ ਮੱਝ ਆ ਨਾ, ਮੈਂ ਕਹਿੰਦਾ ਯਾਰ ਲਾਲ ਜਿਹੀ ਦਿਸਦੀ ਹੋਊ ਤੁਹਾਨੂੰ, ਪਰ ਇਹ ਸੋਹਣੀ ਸੁਨੱਖੀ ਵਾਲੀ ਆ, ਵਜਨ ਵਜੂਦ ਚੰਗਾ, ਲੰਮੀ ਲੰਮੀ ਖਾਸੀ ਆ। ਕਹੀਏ ਵੀ ਹੁਣ ਤਾਂ ਇਹ ਬਾਈ ਨਾ ਡੇਅਰੀ ਚੋਂ ਲੈ ਕੇ ਆਇਆ ਹੈਗਾ ਤੇ ਹੁਣ ਤਾਂ ਹੈਗੀ ਆ ਲਾਲ ਜੀ, ਪਰ ਬਣਾਵਟ ਬਣੂਵਟ ਸਿੰਗਾਂ ਸੁੰਗਾਂ ਦੀ ਤੇ ਲੇਵੇ ਦੀ ਜਿਹੜੀ ਹੈਗੀ ਬਹੁਤ ਜ਼ਿਆਦਾ ਚੰਗੀ ਆ। ਤੇ ਇਧਰਲੇ ਪਾਸੇ ਵਾਲੇ ਆ ਗਏ ਪਸ਼ੂ ਬਾਈ ਦੇ ਜਿਹੜੇ ਹੋਰ ਜਿਹੜੇ ਹੈਗੇ ਘਰੇ ਰੱਖੇ ਹੋਏ ਹੈਗੇ। ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਘਰੇਲੂ ਵੀਰ ਕੋਲੋਂ ਅੱਜ ਆਪਾਂ ਵੀਡੀਓ ਬਣਾਈ ਜਾਂਦੇ ਹੈਗੇ। ਆਹ ਦੋ ਜਿਹੜੀਆਂ ਹੈਗੀਆਂ ਬਾਈ ਕਹਿੰਦਾ ਆਪਣੇ ਘਰ ਦੀਆਂ ਆ ਗਈਆਂ, ਤੇ ਆਹ ਜਿਹੜੀ ਤੀਜੀ ਮੱਝ ਇਹ ਕਹਿੰਦਾ ਆਪਾਂ ਹੁਣ ਪਾਲਣ ਵਾਸਤੇ ਲੈ ਕੇ ਆਏ ਸੀ ਡੇਅਰੀ ਦੇ ਵਿੱਚੋਂ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਤੇ ਕੱਲੀ ਕੱਲੀ ਮੱਝ ਦੀ ਜਾਣਕਾਰੀ ਲੈ ਕੇ ਦੇਈਏ ਤੁਹਾਨੂੰ। ਮੱਝਾਂ ਚੰਗੀਆਂ ਲੱਗੀਆਂ ਨਾ ਤੋਕੜਾਂ ਗੱਬਣਾ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਮੇਰਾ ਬਬਲਜੀਤ ਸਿੰਘ ਹੋਈ, ਪਿੰਡ ਰਾਜਗੜ੍ਹ ਕੁੱਬੇ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ।
ਹਾਂਜੀ
ਅੱਛਾ ਬਬਲ, ਜੇ ਗੱਲ ਕਰ ਲਈਏ ਤੇਰੇ ਇਸ ਪਿੰਡ ਦੇ ਵਿੱਚ ਰਾਜਗੜ੍ਹ ਕੁੱਬੇ, ਦੀਪ ਸਿੱਧੂ ਦੇ ਨਾਨਕੇ, ਉਹ ਰਾਜਗੜ੍ਹ ਕੁੱਬੇ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਇੱਥੇ ਉਹ ਰਾਜਗੜ੍ਹ ਕੁੱਬੇ ਆ ਗਏ। ਹਾਂਜੀ
ਅੱਛਾ ਦੀਪ, ਜਿਹੜੀਆਂ ਹੁਣ ਤੇਰੇ ਕੋਲ ਤਿੰਨ ਮੱਝਾਂ ਆ ਗਈਆਂ ਜੀ, ਪਿਛਲੀ ਮੱਝ ਤੋਂ ਹੀ ਆਪਾਂ ਸਟਾਰਟ ਕਰ।
ਹਾਂਜੀ ਹਾਂਜੀ ਹਾਂਜੀ।
ਇਹ ਮੱਝ ਦਾ ਮਤਲਬ ਹੁਣ ਕਿੰਨਵਾਂ ਸੂਆ?
ਇਹ ਤੀਜੇ ਸੂਏ ਵਾਸਤੇ ਗੱਭਣਾ ਬਾਈ ਜੀ।
ਅੱਛਾ, ਤੀਜੇ ਸੂਏ ਵਾਸਤੇ, ਤੀਜੇ ਸੂਏ ਵਾਸਤੇ ਗੱਭਣਾ।
ਹਾਂਜੀ ਹਾਂ।
ਹੁਣ ਦੁੱਧ ਕਿੰਨਾ ਹੈ ਥੱਲੇ ਤੇ ਗੱਭਣ ਕਿੰਨੇ ਚਿਰ ਦੀ ਹੈ?
ਹੁਣ 6 ਕਿਲੋ ਦੁੱਧ ਆ ਬਾਈ ਜੀ। 4.5 ਮਹੀਨੇ ਗੱਭਣਾ, ਬੱਚਾ ਕੋਈ ਨਹੀਂ ਬਾਈ, ਚਾਰ ਤੇ ਮਿਲਦੀ ਆ, ਠੰਡੀ ਸੀ
ਬੱਚਾ ਇਹਦੇ ਮਗਰ ਚਾਰ ਤੇ ਮਿਲਦੀ ਆ। ਖੋਲ ਫਿਰ ਕਰਾਂ ਆਪਾਂ ਤੋੜ ਕੇ ਦਿਖਾਈਏ। ਲੈ ਵੀ ਲੇਵੇ ਤੇ ਜਿਹੜੀ ਕੁਆਲਿਟੀ ਪੂਰੀ ਚੰਗੀ ਆ। ਬਣਤਰ ਜਿਹੜੀ ਹੈਗੀ ਨਾ ਆਪਦੀ, ਇਹਦੀ ਲੰਮੀ ਮੱਝ ਆ ਗਈ ਪੂਰੀ। ਤੇ ਇਹਦੇ ਥੱਲੇ 6 ਕਿਲੋ ਦੁੱਧ।
6 ਕਿਲੋ ਦੁੱਧ ਆ ਬਾਈ। ਹਾਂ ਹਾਂਜੀ।
ਇੱਕ ਗੱਲ ਹੋ ਰਹਿ ਗਈ ਆਪਣੀ ਗੱਲ, ਚੱਲ ਲੈ ਚੱਲ ਲੈ ਚੱਲ ਕਰਾਂ। ਇਹ ਆ ਦੇਖੋ, ਮੈਂ ਪਹਿਲਾਂ ਕਿਹਾ ਵੀ ਲੇਵਾ ਜਿਹੜਾ ਹੈਗਾ ਨਾ ਇਹਦਾ ਬਹੁਤ ਚੰਗੇ ਸਾਫ ਸੁਥਰੇ ਲੇਵੇ ਵਾਲੀ ਇਹ ਮੱਝ ਬਣੂਗੀ, ਤਾਜੀ ਸੂਈ, ਤੇ ਕੱਦ ਕਾਠ ਵੀ ਠੀਕ ਆ ਗਿਆ। ਇੱਕ ਆਪਣਾ ਜਿਹੜਾ ਹੈਗਾ ਇਹ ਚਵਾਈ ਜਿਹੜੀ ਹੈਗੀ ਹੋਈ ਵੀ ਹੈ ਤੜਕੇ ਦੀ, ਤੇ 11 11:30 ਵਜੇ ਦਾ ਟਾਈਮ ਹੈ।
11:30 ਵਜੇ ਦਾ। ਹਾਂਜੀ, 11 ਵਜੇ 28 ਤਰੀਕ ਆ।
ਅੱਜ ਤਰੀਕ ਹੈਗੀ 28। ਲੈ ਵੀ ਮਿੱਤਰੋ ਆਹ ਦੇਖ ਲਓ, ਤੋਕੜ ਗੱਬਣ ਚੈੱਕ ਕਰ ਲਓ ਵੀ 28 ਤਰੀਕ 11:30 ਵਜੇ ਵੀਡੀਓ ਬਣਾ ਰਹੇ ਹਾਂ ਆਪਾਂ। ਤੜਕੇ ਦੀ ਹੈਗੀ ਚਵਾਈ, ਜੇ ਆਥਣੇ ਬਣਾਉਂਦੇ ਆਪਾਂ ਹਨਾ ਚਵਾਈ ਦੇ ਸਮੇਂ, ਉਦੋਂ ਕਿਤੇ ਗੱਲ ਹੋਰ ਹੋਣੀ ਸੀ।
5:30 ਵਜੇ ਦੀ ਚੋਈ ਹੋਈ ਆ ਬਾਈ।
5:30 ਵਜੇ ਦੀ, ਠੀਕ ਆ।
ਹਾਂਜੀ ਹਾਂ।
ਤੇ ਇਹਦਾ ਮੈਨੂੰ ਐ ਦੱਸ ਬੱਬਲ, ਖੜ ਜਾ ਕਰਾਂ, ਰੇਟ ਕੀ ਕਰਤਾ ਇਹਦਾ?
ਰੇਟ ਬਾਈ ਲੈਣ ਦੇਣ ਲੱਖ ਰੁਪਈਆ ਯਾਰ, ਬਸ ਮਾੜਾ ਮੋਟਾ ਮਾਣ ਤਾਨ ਕਰ ਦਾਂਗੇ। ਊਂ ਸਵਾ ਕੇ ਬੰਦਾ 1.5 ਲੱਖ ਦੀ ਕਿਵੇਂ ਮਰਜ਼ੀ ਵੇਚ ਦੇ ਇਹਨੂੰ।
ਠੀਕ ਆ, 1.5 ਲੱਖ
ਹਾਂ ਇੰਨੀ, ਹਾਂ ਝੋਲੀ ਝਾਲੀ ਐ ਪੂਰੀ ਵੱਡਣ ਆਉਂਦੀ ਆ ਬਾਈ।
ਸਹੀ ਗੱਲ ਹੈ। ਨਹੀਂ ਮਾਰੂ ਹੱਥ, ਮੈਂ ਜਿਵੇਂ ਕਹਿਣਾ ਨਾ ਵੀ ਜਿਵੇਂ ਤੂੰ ਕਿਹਾ ਮਾਰਨਾ ਚਾਹ।
ਹਾਂ ਜਮਾ ਮਾਰੂ ਬਾਈ। ਹਾਂ, 5-4 ਹਜ਼ਾਰ ਉਧਰ ਉਧਰ ਹੀ ਹੋ ਸਕਦਾ ਤੇ ਨਹੀਂ 1.5 ਲੱਖ ਦੀ ਜਮਾ ਉਮੀਦ ਹੈਗੀ ਆ ਬਾਈ ਮੈਨੂੰ।
ਹਾਂ ਸਹੀ ਗੱਲ ਹੈ।
ਹਾਂ ਹਾਂ
ਚੱਲ ਇਹ ਵੀ ਗੱਲ ਕਹਿ ਦੇ ਹੁਣ ਦਰਸ਼ਕ ਨੂੰ, ਜੇ 20 ਲੱਖ ਦੀ ਵੇਚਾਂਗੇ, ਨਹੀਂ ਤੂੰ ਕਹਿੰਦਾ ਸੀ ਵੀ
ਹਾਂ ਜੀ, ਨਹੀਂ ਕੋਈ ਆਪਾਂ ਨੂੰ ਵੇਚਣ ਦਾ ਕੋਈ ਉਹ ਵੀ ਨਹੀਂ ਹੈਗਾ ਬਾਈ, ਆਪਾਂ ਘਰੇ ਰੱਖ ਲਾਂਗੇ, ਚੋਈ ਚੱਲਾਂਗੇ।
ਠੀਕ ਹੈ ਗੱਲ। ਚੱਲ ਫਿਰ ਦੂਜੇ ਨੰਬਰ ਵਾਲੀ ਝੋਟੀ ਖੋਲ ਕਰਾ, ਇਹਦਾ ਸੂਆ ਦੱਸ।
ਹਾਂ ਹਾਂ। ਇਹ ਦੂਜੇ ਵਾਸਤੇ ਗੱਭਣਾ ਬਾਈ।
ਦੂਜੇ ਸੂਏ ਵਾਸਤੇ ਗੱਭਣ?
ਗੱਬਣਾ, ਹਾਂ ਜੀ ਹਾਂ।
ਠੀਕ ਹੈ, ਤੇ ਕੈ ਮਹੀਨੇ ਦੀ ਗੱਭਣ ਆ ਗਈ?
ਇਹ 4.5 ਮਹੀਨੇ ਇਹ ਗੱਬਣਾ ਬਾਈ।
4.5 ਮਹੀਨੇ ਦੀ ਗੱਭਣ ਇਹ ਆ। ਸਿੰਗਾ ਸੁੰਗਾ ਦੀ ਬਣਤਰ, ਮੂੰਹ ਦੇਖੋ ਜਮੈਨ। ਮੈਂ ਕਹਿਣਾ ਯਾਰ ਨਾ ਵੀ ਕੱਦ ਕਾਠ ਵੀ ਠੀਕ ਹੈ ਝੋਟੀ ਦਾ। 5.5 ਮਹੀਨੇ ਦੀ?
4.5 ਦੀ।
4.5 ਮਹੀਨੇ ਦੀ ਗੱਭਣ ਆ ਗਈ ਝੋਟੀ ਆਹ। ਤੇ ਹੁਣ ਜਿਹੜਾ ਇਹਦਾ ਥੱਲੇ ਦੁੱਧ ਹੈਗਾ, ਦੁੱਧ ਕਿੰਨਾ ਹੈ ਖੜਾ?
ਦੁੱਧ ਥੱਲੇ 5 ਕਿਲੋ ਬਾਈ।
ਹੁਣ ਦੋਨੇ ਡੰਗੇ 5 ਕਿਲੋ?
ਹਾਂ ਜੀ ਹਾਂ।
ਠੀਕ ਹੈ। ਲੈ ਵੀ ਥਣਾਂ ਦੀ ਬਣਾਵਟ ਦੇਖ ਲਓ ਤੁਸੀਂ, ਥਣ ਜਿਹੜਾ ਹੈਗਾ ਇਹ ਲੇਵਾ ਜਿਹੜਾ ਹੈਗਾ ਹੁਣ ਯਾਰ ਦਿਖਾਊ ਕਿੱਥੇ ਜਦੋਂ। ਆਹ ਦੇਖ, ਇਹ ਫਿਕਸ ਜਿਹਾ ਲੇਵੇ ਵਾਲੀ ਝੋਟੀ ਆ ਗਈ। ਅੱਛਾ, ਕੀ ਰੇਟ ਇਹਦਾ ਫਿਰ?
ਇਹਦਾ ਵੀ ਲੱਖ ਰੁਪਈਆ ਬਾਈ।
ਅੱਛਾ, ਇਹਦਾ ਵੀ ਲੱਖ।
ਹਾਂ ਜੀ ਹਾਂ।
ਚੱਲ ਫਿਰ ਕਰਾਂ। ਇਹ ਤੇਰੀ ਲਿਆਂਦੀ ਹੈ ਕਿ ਘਰ ਦੀ ਹੈ?
ਇਹ ਘਰ ਦੀਆਂ ਬਾਈ ਦੋਨੇ।
ਇਹ ਦੋਨੇ ਘਰ ਦੇ?
ਆ ਦੋਨੇ ਘਰ ਦੀਆਂ, ਹਾਂ ਜੀ।
ਅੱਛਾ, ਜਿਹੜੀ ਇਹਦਾ ਆ ਗਿਆ, ਇਹਦਾ ਕਿੰਨਵਾਂ ਸੂਆ?
ਇਹ ਤੀਜੇ ਦਾ।
ਤੀਜਾ।
ਇਹ ਵੀ ਤੀਜੇ ਵਾਸਤੇ ਗੱਭਣਾ ਜੀ।
ਇਹ ਤੀਜੇ ਵਾਸਤੇ ਗੱਭਣਾ। ਤੇ ਹੁਣ ਇਹਦੇ ਥੱਲੇ ਕਿੰਨਾ ਦੁੱਧ ਆ?
ਹਾਂ ਹਾਂ। ਇਹ ਥੱਲੇ ਹੋਊਗਾ 6 ਕਿਲੋ ਦੁੱਧ ਆ ਬਾਈ। ਇਹ 5.5 ਹੋ ਜਾਂਦਾ, ਕਿਤੇ 6 ਹੋ ਜਾਂਦਾ।
6 ਕਿਲੋ ਦੁੱਧ ਦੋਨੇ ਟਾਈਮ ਮਿਲਦੀ ਹੈ?
ਦੋਨੇ ਟਾਈਮ ਜਮਾਂ ਠੰਡੀ ਸੀਲ ਨਾਲ ਗਿਫਟ ਦੇ ਦਾਂ ਕੱਟਾ ਇਹਦਾ।
ਤੇ ਮਗਰ ਕਿੰਨੇ ਕੁ ਦਾ ਕੱਟਾ ਉਹ?
ਕੱਟਾ ਦਾ ਮੰਨ ਲਓ ਬਸ 3500 4000 ਦੀ ਹੈ ਬਾਈ।
ਆਹ ਦੇਖੋ, ਆਹ ਕੱਟਾ ਆ ਗਿਆ ਪਰਲੇ ਪਾਸੇ, 3500 4000 ਦਾ ਕਹਿੰਦਾ, ਸਹੀ ਗੱਲ ਹੈ।
ਹਾਂ ਜੀ ਹਾਂ।
ਲੈ ਜੀ ਆਹ ਕੱਟਾ, ਤੇ ਇਹਦੇ ਥੱਲੇ 6 ਕਿਲੋ ਦੁੱਧ ਮੰਨਦੇ ਆਪਾਂ।
ਹਾਂ ਜੀ ਹਾਂ।
ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ।
ਕਿਤੇ 5.5 ਵੀ ਰਹਿ ਜਾਂਦਾ, ਕਿਤੇ 6 ਵੀ ਹੋ ਜਾਂਦਾ ਜੀ।
ਸੱਚ ਗੱਭਣ ਕਿੰਨੇ ਚਿਰ ਦੀ ਹੈ ਇਹ?
ਗੱਭਣੇ 5.5 ਮਹੀਨੇ ਦੀ ਏ।
ਇਹ 5.5 ਮਹੀਨੇ ਦੀ ਹੈ।
ਹਾਂ ਜੀ ਹਾਂ।
ਲੈ ਵੀ ਮਿੱਤਰੋ, ਇੱਥੇ ਚੈੱਕ ਕਰਾ ਕੇ ਤੁਸੀਂ ਕੋਈ ਵੀ ਮੱਝ ਲਿਜਾ ਸਕਦੇ ਹੋ। ਆਹ 5.5 ਮਹੀਨੇ ਦੀ ਗੱਭਣ ਆ, ਲੇਵਾ ਜਿਹੜਾ ਹੈਗਾ ਇਹਦਾ ਚੰਗਾ ਆ ਗਿਆ ਹਨਾ।
ਹਾਂ ਜੀ ਹਾਂ, ਇਹ ਤਾਂ ਬਹੁਤ ਚੰਗਾ।
ਖੜਾ ਹੀ ਕਰਾਂ, ਕੱਲਾ ਕੱਲਾ ਥਣ ਰੱਖੂ ਮਿੱਤਰੋ। ਤੁਹਾਨੂੰ ਮੈਂ ਦੱਸਾਂ ਗੱਲ, ਇਹ ਆਹ ਦੇਖੋ ਲੇਵਾ ਜਮਾ ਸਾਫ ਸੁਥਰਾ ਰੱਖੂਗੀ ਇਹ, ਤਾਜੀ ਸੂਈ ਵੀ ਤੇ ਹੁਣ ਵੀ ਸਾਫ ਹੀ ਆ। ਲੈ ਚੱਲ ਕਰਾਂ। ਲੈ ਵੀ ਆਹ ਆ ਗਈ ਜਿਹੜੀ ਤੀਜੇ ਸੂਏ ਵਾਸਤੇ 5.5 ਮਹੀਨੇ ਦੀ ਗੱਭਣ ਆ ਗਈ ਇਹ, ਦੁੱਧ ਦਿੰਦੀ ਤੋਕੜ ਗੱਭਣ ਆਪਾਂ ਕਹਿ ਸਕਦੇ ਹਾਂ। ਕੱਦ ਕੁੱਦ ਇਹਦਾ ਵੀ ਠੀਕ ਆ। ਬਾਕੀ ਇੱਥੇ ਆਇਓ ਮਿੱਤਰੋ, ਇੱਥੇ ਆ ਕੇ ਤੁਸੀਂ ਨਾ ਤਿੰਨਾਂ ਮੱਝਾਂ ਦੀ ਤਸੱਲੀ ਕਰ ਸਕਦੇ ਹੋ। ਤਸੱਲੀ ਕਰਕੇ ਜਿਹੜੀ ਹੈਗੀ ਕੋਈ ਵੀ ਖਰੀਦ ਕਰ ਸਕਦੇ ਹੋ। ਤਾਂ ਇੱਥੇ ਤਸੱਲੀ ਕਰਨਾ ਜਿਹੜਾ ਹੈਗਾ ਤੁਹਾਡਾ ਮੁੱਢਲਾ ਹੱਕ ਹੁੰਦਾ ਹੈਗਾ। ਨੰਬਰ ਦੱਸ ਮੁੰਡਿਆ।
ਨੰਬਰ 87290 ਜੀ 24294।
ਠੀਕ ਹੈ,
87290 24294।
ਠੀਕ ਹੈ, ਇਹ ਨੰਬਰ ਆ ਗਿਆ।
ਹਾਂ ਜੀ ਹਾਂ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਠੀਕ ਆ ਬਾਈ, thank you.
ਤੇ ਲੋ ਵੀ ਕਰਿਓ ਕਰਾਂ ਚੈੱਕ ਤਿੰਨੇ ਦੀਆਂ ਤਿੰਨੇ ਮੱਝਾਂ, ਜੇ ਚੰਗੀਆਂ ਲੱਗੀਆਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ।